Convocation Ceremony ਜਿਹੜੀ ਦੋ ਹਜ਼ਾਰ ਚੌਵੀ ਕਰਵਾਈ ਜਾ ਰਹੀ ਹੈ ਕਿ ਤੁਹਾਨੂੰ ਦੱਸਦਾ ਇਸ ਵੇਲੇ ਅ, ਅੱਜ ਦੇ ਚੀਫ ਗੈਸਟ ਸਾਡੇ ਨਾਲ ਖੜੇ ਸੰਗੋਵਾਲ ਜੀ, ਤੇ ਜਾਣਦੇ ਕਿੱਦਾਂ ਦਾ ਤੁਹਾਨੂੰ ਅੱਜ ਦਾ ਪ੍ਰੋਗਰਾਮ ਲੱਗਾ।
ਇਹ ਸਾਡੇ ਸਰਦਾਰ ਗਿਆਨ ਸਿੰਘ ਜੀ ਕਾਲੜਾ ਸਾਹਿਬ, ਉਹਨਾਂ ਦੇ ਬੇਟੇ ਜਸਪੀ, ਇਹਨਾਂ ਦਾ ਕਲਾਰਾ ਇੰਟਰਨੈਸ਼ਨਲ ਲੁਧਿਆਣੇ ਦੇ ਵਿੱਚ ਹੀ ਬਹੁਤ ਵਧੀਆ ਇਹਨਾਂ ਦਾ ਕੰਮ ਕਰ ਕਰ ਰਹੇ ਨੇ। ਬੱਚੇ ਸਟੂਡੈਂਟ ਮਿਲਦੀ ਹੈ, ਕਿੰਨਾ ਦੋ ਤਿੰਨ ਸੌ ਬੱਚਾ ਇਹਨਾਂ ਕੋਲੇ ਇਸ ਵਕਤ ਮਤਲਬ ਡਿਗਰੀਆਂ ਲੈ ਕੇ, ਇਹਨਾਂ ਦੋ ਸੌ ਬੱਚੇ ਇਹਨਾਂ ਦੀ ਡਿਗਰੀ ਲੈਣੀ ਹੈ।
ਕਲਾਰਾ ਦਾ ਕਨਵੋਕੇਸ਼ਨ ਚੱਲ ਰਹੀ ਹੈਗੀ ਹੈ, ਬੱਚੇ ਬਹੁਤ
ਇਹ ਬੜੀ ਦੇਰ ਤੋਂ ਚੱਲਦਾ, ਮੇਰਾ ਭਰਾ ਹੈ ਛੋਟਾ। ਮੈਨੂੰ ਲੱਗਦਾ ਇਕੱਲੇ ਲੁਧਿਆਣੇ 'ਚ ਨਹੀਂ, ਇਹ ਪੂਰੇ ਵਰਲਡ 'ਚ ਧੁੰਮਾਂ ਪਾਉਣ ਵਾਲਾ।
ਮੈਂ ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਨੇ ਆਪਣਾ ਟਾਈਮ ਕੱਢਿਆ ਤੇ ਸਾਡੇ ਕੋਲ ਸ਼ਿਰਕਤ ਕੀਤੀ। ਇਸ ਹਮੇਸ਼ਾ ਹੀ ਸਾਡੇ ਤੇ ਇਹਨਾਂ ਨੇ ਬਲੇਸਿੰਗ ਦਾ ਹੱਥ ਰੱਖਿਆ ਬੱਚਿਆਂ ਤੇ, ਤੇ ਉਹਨਾਂ ਦੇ ਆਉਣ ਨਾਲ ਬੱਚਿਆਂ ਦਾ ਤੁਸੀਂ ਉਤਸ਼ਾਹ ਦੇਖਿਆ ਵੀ ਕਿੰਨੇ ਬੱਚੇ ਖੁਸ਼ ਹੋ ਗਏ ਨੇ ਔਰ ਉਹਨਾਂ ਨੇ ਸਰਟੀਫਿਕੇਟ ਪ੍ਰਾਪਤ ਕੀਤੇ ਇਹਨਾਂ ਕੋਲੋਂ।
ਇੱਥੋਂ ਜਿਹੜੇ ਸਰਟੀਫਿਕੇਟ ਮਿਲਣੇ, ਮੈਂ ਉਸ ਬੇਟੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਾਂ ਬਾਹਰ ਦੇ ਨੂੰ ਛੱਡ ਕੇ ਇੱਥੇ ਹੀ ਆਪਾਂ ਇਹ ਪ੍ਰੋਗਰਾਮ ਜਿੰਨੇ ਬੜੇ ਬੜੇ ਸ਼ਹਿਰਾਂ 'ਚ ਕਰ ਸਕਦੇ ਹਾਂ। ਤੇ ਬਹੁਤ ਵਧੀਆ ਕਲਾਰਾ ਇੰਟਰਨੈਸ਼ਨਲ ਬਾਹਰਲੀ ਕੰਪਨੀ ਆ, ਬੜਾ ਨਾਮ ਆ ਇਹਨਾਂ ਦਾ।
ਇਹ ਜਿਹੜਾ ਸਰਟੀਫਿਕੇਸ਼ਨ ਹੈ, ਇਹ ਫੋਰਨ ਤੋਂ, ਮਲੇਸ਼ੀਆ ਤੋਂ, ਹੈੱਡਕੁਆਟਰ ਤੋਂ ਆਉਂਦਾ ਹੈ ਤੇ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸੰਗੋਵਾਲ ਐਮਐਲਏ ਸਾਹਿਬ ਸਾਡੇ ਕੋਲ ਆ ਕੇ ਇਹਨਾਂ ਨੇ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਤੇ ਉਹਨਾਂ ਦੀ ਸਰਟੀਫਿਕੇਸ਼ਨ ਦੇ ਵਿੱਚ ਉਹਨਾਂ ਦੀ ਡਿਗਰੀ ਵਿੱਚ ਚਾਰ ਚੰਨ ਲੱਗ ਗਏ। ਇੱਥੇ ਨੌਕਰੀਆਂ ਇੱਥੇ ਵੀ ਬਹੁਤ ਹੈ, ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਓ, ਇਹਨਾਂ ਦੀ ਆਪ ਸਰਕਾਰ ਦੀ ਗੱਲ ਕਰ ਲਓ, ਇੰਨਾ ਇਹ ਕੋਰਸਿਸ ਦੀ ਵੀ ਮਾਨਤਾ ਪ੍ਰਾਪਤ ਫੋਰਨ ਵੀ ਹੈ, ਬਾਹਰ ਵੀ ਬੱਚੇ ਜਾਣ, ਬਟ ਇੱਥੇ ਵੀ ਅਗਰ ਇਹ ਕੋਰਸ ਕਰਦੇ ਨੇ, ਡਿਗਰੀਆਂ ਲੈਂਦੇ ਨੇ, ਤੇ ਇੰਨਾ ਕੁ ਪਲੇਟਫਾਰਮ ਸਰਕਾਰ ਨੇ ਖੋਲ੍ਹਤਾ ਹੈ ਨੌਕਰੀਆਂ ਵਾਸਤੇ, ਕੁਝ ਕਹਿਣ ਦੀ ਹੱਦ।
ਇੱਥੇ ਇਹਨਾਂ ਦਾ ਬਹੁਤ ਨਿੱਘਾ ਸਵਾਗਤ ਕਰਦਾ। ਇਹਨਾਂ ਨੇ ਇੱਥੇ ਆ ਕੇ ਸਾਨੂੰ ਮਾਣ ਬਖਸ਼ਿਆ ਔਰ ਸਟੂਡੈਂਟ ਨੂੰ ਆਸ਼ੀਰਵਾਦ ਦੇ ਕੇ ਚਾਰ ਚੰਦ ਲਾਏ ਨੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਇਹ ਚੜ੍ਹਦੀ ਕਲਾ 'ਚ ਰਹਿਣ ਤੇ ਇੱਦਾਂ ਸਾਡੇ ਨਾਲ ਭਰਾਵਾਂ ਵਾਲਾ ਸਾਥ ਦਿੰਦੇ ਰਹਿਣ।
ਹੁਣ ਵਾਹਿਗੁਰੂ ਦੀ ਕਿਰਪਾ ਨਾਲ ਜੇ ਦੁਨੀਆ ਪਿਆਰ ਕਰਦੀ ਹੈ, ਹੁਣ ਬਹੁਤ ਸਾਰੀਆਂ ਜਿਹੜੀਆਂ ਮੂਵੀਜ਼ ਨੇ, ਬਹੁਤ ਸਾਰੇ ਗਾਣੇ ਨੇ, ਬਹੁਤ ਸਾਰੀਆਂ ਵੈਬ ਸੀਰੀਜ਼ ਨੇ। ਇੱਕ ਮੇਰੀ ਆਪਣੀ ਪ੍ਰੋਡਕਸ਼ਨ ਦੀ ਕਾਫੀ ਵੱਡੀ ਪੱਧਰ 'ਤੇ ਅਸੀਂ ਇੱਕ ਸਿੱਖ ਇਤਿਹਾਸ ਦੇ ਉੱਪਰ ਇੱਕ ਵੈਬ ਸੀਰੀਜ਼ ਲਾਂਚ ਕਰ ਰਹੇ ਹਾਂ, ਜਿਹੜੀ ਕਿ ਥ੍ਰੀ ਡੀ ਦੇ ਵਿੱਚ ਹੈ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਜੇ ਦੁਨੀਆ ਪਿਆਰ ਕਰਦੀ ਹੈ, ਹੁਣ ਬਹੁਤ ਸਾਰੀਆਂ ਜਿਹੜੀਆਂ ਮੂਵੀਜ਼ ਨੇ, ਬਹੁਤ ਸਾਰੇ ਗਾਣੇ ਨੇ, ਬਹੁਤ ਸਾਰੀਆਂ ਵੈਬ ਸੀਰੀਜ਼ ਨੇ। ਇੱਕ ਮੇਰੀ ਆਪਣੀ ਪ੍ਰੋਡਕਸ਼ਨ ਦੀ ਕਾਫੀ ਵੱਡੀ ਪੱਧਰ 'ਤੇ ਅਸੀਂ ਇੱਕ ਸਿੱਖ ਇਤਿਹਾਸ ਦੇ ਉੱਪਰ ਇੱਕ ਵੈਬ ਸੀਰੀਜ਼ ਲਾਂਚ ਕਰ ਰਹੇ ਹਾਂ, ਜਿਹੜੀ ਕਿ ਥ੍ਰੀ ਡੀ ਦੇ ਵਿੱਚ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਕਲਾਰਾ ਇੰਟਰਨੈਸ਼ਨਲ ਦੇ, ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਸਟੂਡੈਂਟਸ ਵੱਲੋਂ ਜਿਹੜਾ ਅੱਜ Convocation ceremony ਜਿਹੜੀ ਦੋ ਹਜ਼ਾਰ ਚੌਵੀ ਕਰਵਾਈ ਜਾ ਰਹੀ ਹੈਗੀ, ਤੁਹਾਨੂੰ ਦੱਸਦਾ ਇਸ ਵੇਲੇ ਅ, ਅੱਜ ਦੇ ਚੀਫ ਗੈਸਟ ਸਾਡੇ ਨਾਲ ਖੜੇ ਸੰਗੋਵਾਲ ਜੀ, ਤੇ ਜਾਣਦੇ ਕਿੱਦਾਂ ਦਾ ਉਹਨਾਂ ਨੂੰ ਅੱਜ ਦਾ ਪ੍ਰੋਗਰਾਮ ਲੱਗਿਆ ਔਰ ਬੱਚਿਆਂ ਨੂੰ ਉਹਨਾਂ ਨੇ ਸਪੈਸ਼ਲੀ ਅੱਜ ਆ ਕੇ ਡਿਗਰੀਆਂ ਵੀ ਵੰਡੀਆਂ ਨੇ। ਤੋ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana Live ਵਿੱਚ।
ਤੁਹਾਡਾ ਵੀ ਬਹੁਤ ਧੰਨਵਾਦ।
ਸਰ, ਕਿੱਦਾਂ ਰਿਹਾ ਇਹਦਾ ਪੂਰਾ ਆਲ ਓਵਰ? ਤੁਸੀਂ ਨੀਚੇ ਬੱਚਿਆਂ ਨੂੰ ਦੇਖ ਕੇ, ਉਹਨਾਂ ਦੀ ਪਰਫਾਰਮੈਂਸ ਦੇਖ ਕੇ ਆਏ ਹੋ, ਕਿੱਦਾਂ ਦਾ ਲੱਗਿਆ ਪੂਰਾ?
ਹੂੰ ਇਹ ਸਾਡੇ ਸਰਦਾਰ ਗਿਆਨ ਸਿੰਘ ਜੀ ਕਾਲੜਾ ਸਾਹਿਬ, ਉਹਨਾਂ ਦੇ ਬੇਟੇ ਜਸਪੀ, ਇਹਨਾਂ ਦਾ ਕਲਾਰਾ ਇੰਟਰਨੈਸ਼ਨਲ ਲੁਧਿਆਣੇ ਦੇ ਵਿੱਚ ਹੀ ਬਹੁਤ ਵਧੀਆ ਇਹਨਾਂ ਦਾ ਕੰਮ ਕਾਰ ਕਰ ਰਹੇ ਨੇ। ਬੱਚੇ ਸਟੂਡੈਂਟ ਮਿਲਦੀ ਆ, ਕਿੰਨਾ ਦੋ ਤਿੰਨ ਸੌ ਬੱਚਾ ਇਹਨਾਂ ਕੋਲੇ ਇਸ ਵਕਤ ਮਤਲਬ ਡਿਗਰੀਆਂ ਲੈ ਕੇ, ਇਹਨਾਂ ਦੋ ਸੌ ਬੱਚੇ ਇਹਨਾਂ ਦੀ ਡਿਗਰੀ ਲੈਣੀ ਆ। ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਜਿੰਨੀਆਂ ਬੇਟੀਆਂ ਨੇ ਸਾਡੀਆਂ ਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ ਆ ਤੇ ਡਿਗਰੀਆਂ ਲੈ ਕੇ, ਮੈਂ ਉਹਨਾਂ ਨੂੰ ਕਹਿਣਾ ਬਾਹਰ ਦਾ ਨਾ ਬਾਹਲਾ ਲੋਕਾਂ ਦੇ ਝਾਂਸਿਆਂ 'ਚ ਪਿਓ। ਲੁਧਿਆਣੇ 'ਚ, ਪੰਜਾਬ 'ਚ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਸ ਡਿਪਲੋਮੇ ਦੀ ਸਰਟੀਫਿਕੇਟ ਦੀ ਬਹੁਤ ਜ਼ਿਆਦਾ ਬੁੱਕਤ ਆ। ਇੱਥੇ ਹੀ ਰਹਿ ਕੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਨ।
ਬਿਲਕੁਲ। ਸਰ, ਸੰਗੋਵਾਲ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ?
ਮੈਂ ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਨੇ ਆਪਣਾ ਟਾਈਮ ਕੱਢਿਆ ਤੇ ਸਾਡੇ ਕੋਲ ਸ਼ਿਰਕਤ ਕੀਤੀ। ਇਹ ਹਮੇਸ਼ਾ ਹੀ ਸਾਡੇ ਤੇ ਇਹਨਾਂ ਨੇ ਬਲੇਸਿੰਗ ਦਾ ਹੱਥ ਰੱਖਿਆ ਬੱਚਿਆਂ ਤੇ, ਤੇ ਉਹਨਾਂ ਦੇ ਆਉਣ ਨਾਲ ਬੱਚਿਆਂ ਦਾ ਤੁਸੀਂ ਉਤਸ਼ਾਹ ਦੇਖਿਆ ਵੀ ਕਿੰਨੇ ਬੱਚੇ ਖੁਸ਼ ਹੋ ਗਏ ਨੇ ਔਰ ਉਹਨਾਂ ਨੇ ਸਰਟੀਫਿਕੇਟ ਪ੍ਰਾਪਤ ਕੀਤੇ ਇਹਨਾਂ ਕੋਲੋਂ। ਇਹ ਜਿਹੜਾ ਸਰਟੀਫਿਕੇਸ਼ਨ ਹੈ, ਇਹ ਫੋਰਨ ਤੋਂ, ਮਲੇਸ਼ੀਆ ਤੋਂ, ਹੈੱਡਕੁਆਟਰ ਤੋਂ ਆਉਂਦਾ ਹੈ ਤੇ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸੰਗੋਵਾਲ ਐਮਐਲਏ ਸਾਹਿਬ ਸਾਡੇ ਕੋਲ ਆ ਕੇ ਇਹਨਾਂ ਨੇ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਤੇ ਉਹਨਾਂ ਦੀ ਸਰਟੀਫਿਕੇਸ਼ਨ ਦੇ ਵਿੱਚ, ਉਹਨਾਂ ਦੀ ਡਿਗਰੀ ਵਿੱਚ ਚਾਰ ਚੰਨ ਲੱਗ ਗਏ। ਅਸੀਂ ਬਹੁਤ ਬਲੈਸ ਫੀਲ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਇੱਥੇ ਚੰਨ ਪਾਏ।
ਕਿੰਨੇ ਬੱਚਿਆਂ ਨੂੰ ਵੰਡੇ ਕਰ, ਕੀ ਕੀ ਐਕਟੀਵਿਟੀਜ਼ ਥੱਲੇ ਹੋਈਆਂ?
ਦੋ ਸੌ ਤੋਂ ਉੱਤੇ ਸਰਟੀਫਿਕੇਸ਼ਨ ਵੰਡੇ ਗਏ ਜੀ। ਇਹ ਸਾਡਾ ਹੈੱਡਕੁਆਟਰ ਹੈ, ਜਿਹਦੇ ਵਿੱਚ ਅਸੀਂ hair, makeup, nail, skin makeup ਤੇ ਪਰਮਾਨੈਂਟ ਮੇਕਅਪ, ਹਾਈਡਰਾ ਫੇਸ਼ੀਅਲ ਦੇ ਕੋਰਸਿਸ ਕਰਾਉਂਦੇ ਹਾਂ ਫੋਰਨ ਦੇ, ਤੇ ਇਨ ਮਾਨਤਾ ਪ੍ਰਾਪਤ ਹੈ ਸਿਡਿਸਕੋ ਗਲੋਬਲ ਨਾਲ। ਤੇ ਇਹਦੇ ਵਿੱਚ ਕੀ ਹੈ ਕਿ ਦੋ ਸੌ ਢਾਈ ਸੌ ਬੱਚਾ ਪੜ੍ਹ ਕੇ ਸਾਡੇ ਕੋਲ ਚਲਾ ਗਿਆ। ਛੇ ਮੰਥ ਦੇ, ਇੱਕ ਈਅਰ ਦੇ, ਤਿੰਨ ਮੰਥ ਦੇ ਕੋਰਸਿਸ ਅਲੱਗ-ਅਲੱਗ ਹੁੰਦੇ ਨੇ, ਜਿਹਦੇ ਅਸੀਂ ਡਿਪਲੋਮਾ ਇਸ਼ੂ ਕਰਦੇ ਹਾਂ। ਤੁਸੀਂ ਬੱਚਾ ਦੇਖ ਰਹੇ ਹੋ ਕਿੰਨਾ ਉਤਸ਼ਾਹ ਹੈ। ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਇੱਥੇ ਨੌਕਰੀਆਂ ਇੱਥੇ ਵੀ ਬਹੁਤ ਹੈ, ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਓ, ਇਹਨਾਂ ਦੀ ਆਪ ਸਰਕਾਰ ਦੀ ਗੱਲ ਕਰ ਲਓ, ਇੰਨਾ ਇਹ ਕੋਰਸਿਸ ਦੀ ਵੀ ਮਾਨਤਾ ਪ੍ਰਾਪਤ ਫੋਰਨ ਵੀ ਹੈ, ਬਾਹਰ ਵੀ ਬੱਚੇ ਜਾਣ, ਬਟ ਇੱਥੇ ਵੀ ਅਗਰ ਇਹ ਕੋਰਸ ਕਰਦੇ ਨੇ, ਡਿਗਰੀਆਂ ਲੈਂਦੇ ਨੇ, ਤੇ ਇੰਨਾ ਕੁ ਪਲੇਟਫਾਰਮ ਸਰਕਾਰ ਨੇ ਖੋਲ੍ਹਤਾ ਹੈ ਨੌਕਰੀਆਂ ਵਾਸਤੇ, ਕੁਝ ਕਹਿਣ ਦੀ ਹੱਦ ਨਹੀਂ।
ਬੱਚਿਆਂ ਵਾਸਤੇ ਕੀ ਐਕਟੀਵਿਟੀਜ਼ ਥੱਲੇ ਕੀਤੀ ਜਾ ਰਹੀ ਹੈ?
ਬੱਚਿਆਂ ਵਾਸਤੇ ਜੀ ਗਿੱਧਾ ਹੈ ਜੀ, ਭੰਗੜਾ ਹੈ, ਉਹਨਾਂ ਨੇ ਆਪਣੇ ਫੈਂਟਸੀ ਸ਼ੋਅ ਕੀਤੇ ਨੇ, ਮਾਡਲਿੰਗ ਕੀਤੀ ਹੈ। ਚੀਫ ਗੈਸਟ ਦੇ ਆਉਣ ਦੇ ਕਰਕੇ ਉਹਨਾਂ ਦਾ ਇੱਕ ਮਨੋਰੰਜਨ ਕੀਤਾ ਕਿ ਅਸੀਂ ਦੇਖੋ ਅਸੀਂ ਇੱਥੇ ਆਪ ਤਿਆਰ ਹੋਏ ਹਾਂ। ਔਰ ਸਭ ਤੋਂ ਵੱਡੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਜਿੰਨਾ ਵੀ ਡੇਢ ਦੋ ਸੌ ਬੱਚਾ ਇੱਥੇ ਆ ਕੇ ਡਿਗਰੀਆਂ ਲੈ ਰਿਹਾ, ਇਹ ਸਾਰਾ ਬੱਚਾ ਸਾਡੇ ਕੋਲ ਸਿੱਖ ਕੇ ਖੁਦ ਤਿਆਰ ਹੋਇਆ। ਇਹ ਕਿਸੇ ਪਾਰਲਰ ਜਾ ਕੇ ਜਾਂ ਕਿਸੇ ਅਕੈਡਮੀ ਜਾ ਕੇ ਤਿਆਰ ਨਹੀਂ ਹੋਇਆ। ਇਹ ਸਾਡੀ ਅਕੈਡਮੀ ਦੇ ਬੱਚੇ ਨੇ। ਇੰਨਾ ਕੁ ਇਹਨਾਂ ਨੂੰ ਪਰਫੈਕਟ ਬਣਾ ਦਿੱਤਾ ਗਿਆ ਵੀ ਇਹ ਖੁਦ ਆਪਣੇ ਘਰ ਤਿਆਰ ਹੋ ਕੇ, ਰੈਡੀ ਹੋ ਕੇ, ਚਾਹੇ ਉਹ ਹੇਅਰ ਹੈ, ਚਾਹੇ ਉਹ ਮੇਕਅਪ ਹੈ, ਉਹ ਨੇਲ ਹੈ, ਇਹ ਕੋਰਸ ਕੀਤੇ ਹੈ ਤੇ ਉਹਨੇ ਆਪਣੇ ਆਪ ਨੂੰ ਦਿਖਾਇਆ। ਅਸੀਂ ਦੇਖੋ ਕਿੰਨੀ ਬਿਊਟੀਫੁਲ ਹੋ ਕੇ ਇੱਥੇ ਆਏ ਹਾਂ।
ਮੈਂ ਸਰਦਾਰ ਸੰਗੋਵਾਲ ਸਾਹਿਬ ਦਾ, ਜਿਹੜੇ ਕਿ ਸਾਡੇ ਲੁਧਿਆਣੇ ਦੇ ਹੀ ਨਹੀਂ, ਇਹ ਪੂਰੇ ਪੰਜਾਬ ਦੇ ਹੀਰੋ ਨੇ, ਇੱਥੇ ਇਹਨਾਂ ਦਾ ਬਹੁਤ ਨਿੱਘਾ ਸਵਾਗਤ ਕਰਦਾ। ਇਹਨਾਂ ਨੇ ਇੱਥੇ ਆ ਕੇ ਸਾਨੂੰ ਮਾਣ ਬਖਸ਼ਿਆ ਔਰ ਸਟੂਡੈਂਟ ਨੂੰ ਆਸ਼ੀਰਵਾਦ ਦੇ ਕੇ ਚਾਰ ਚੰਦ ਲਾਏ ਨੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਇਹ ਚੜ੍ਹਦੀ ਕਲਾ 'ਚ ਰਹਿਣ ਤੇ ਇੱਦਾਂ ਸਾਡੇ ਨਾਲ ਭਰਾਵਾਂ ਵਾਲਾ ਸਾਥ ਦਿੰਦੇ ਰਹਿਣ। ਬਹੁਤ ਬਹੁਤ ਧੰਨਵਾਦ ਸੰਗੋਵਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬੱਲੇ ਬੱਲੇ।
ਸੋ ਕੀ ਕਹਿਣਾ ਚਾਹੋਗੇ, ਫਾਈਨਲੀ ਕਲਾਰਾ ਦਾ Convocation ਚੱਲ ਰਹੀ ਹੈਗੀ ਹੈ, ਬੱਚੇ ਬਹੁਤ ਐਕਸਾਈਟਡ
ਇਹ ਬੜੀ ਦੇਰ ਤੋਂ ਚੱਲਦਾ, ਮੇਰਾ ਭਰਾ ਹੈ ਛੋਟਾ। ਮੈਨੂੰ ਲੱਗਦਾ ਇਕੱਲੇ ਲੁਧਿਆਣੇ 'ਚ ਨਹੀਂ, ਇਹ ਪੂਰੇ ਵਰਲਡ 'ਚ ਧੁੰਮਾਂ ਪਾਉਣ ਵਾਲਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਹਰ ਇਲਾਕੇ ਦੇ ਵਿੱਚ ਇਹਦਾ ਜਿਹੜਾ ਕਲਾਰਾ ਇੰਸਟੀਚਿਊਟ ਦਾ ਬੋਲਬਾਲਾ ਪੂਰੇ ਪੰਜਾਬ 'ਚ ਤਾਂ ਹੈਗਾ ਹੀ ਹੈਗਾ, ਅਤੇ ਹੁਣ ਆਉਣ ਵਾਲੇ ਸਮੇਂ 'ਚ ਤੁਹਾਨੂੰ ਵਰਲਡ ਵਾਈਡ ਵੀ ਇਹ ਹਰ ਜਗ੍ਹਾ ਕਲਾਰਾ ਦਾ ਜਿਹੜਾ ਇਹਨਾਂ ਦਾ ਸਿਸਟਮ ਸਾਰਾ ਦਿਖੂਗਾ।
ਜੀ।
ਸੋ ਮੈਨੂੰ ਉਮੀਦ ਹੈ ਕਿ ਸਾਡਾ ਭਰਾ ਪੂਰੀ ਦੁਨੀਆ 'ਤੇ ਛਾਉਣ ਵਾਲਾ ਐਂਡ ਮਿਹਨਤੀ ਹੈ। ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਹਮੇਸ਼ਾ ਵਾਹਿਗੁਰੂ ਭਾਗ ਲਾਉਂਦਾ।
ਤੇ ਅਗਰ ਤੁਹਾਡੇ ਅਪਕਮਿੰਗ ਪ੍ਰੋਜੈਕਟਸ ਦੀ ਗੱਲ ਕਰੀਏ, ਅਪਕਮਿੰਗ ਕੀ ਤੁਹਾਡੇ ਪ੍ਰੋਜੈਕਟਸ ਆ ਰਹੇ ਹਨ?
ਹੁਣ ਵਾਹਿਗੁਰੂ ਦੀ ਕਿਰਪਾ ਨਾਲ ਜੇ ਦੁਨੀਆ ਪਿਆਰ ਕਰਦੀ ਹੈ, ਹੁਣ ਬਹੁਤ ਸਾਰੀਆਂ ਜਿਹੜੀਆਂ ਮੂਵੀਜ਼ ਨੇ, ਬਹੁਤ ਸਾਰੇ ਗਾਣੇ ਨੇ, ਬਹੁਤ ਸਾਰੀਆਂ ਵੈਬ ਸੀਰੀਜ਼ ਨੇ। ਇੱਕ ਮੇਰੀ ਆਪਣੀ ਪ੍ਰੋਡਕਸ਼ਨ ਦੀ ਕਾਫੀ ਵੱਡੀ ਪੱਧਰ 'ਤੇ ਅਸੀਂ ਇੱਕ ਸਿੱਖ ਇਤਿਹਾਸ ਦੇ ਉੱਪਰ ਇੱਕ ਵੈਬ ਸੀਰੀਜ਼ ਲਾਂਚ ਕਰ ਰਹੇ ਹਾਂ, ਜਿਹੜੀ ਕਿ ਥ੍ਰੀ ਡੀ ਦੇ ਵਿੱਚ ਹੈ।
ਜੀ ਜੀ
ਮੈਨੂੰ ਲੱਗਦਾ ਚਾਰ ਸਾਹਿਬਜ਼ਾਦੇ ਜਿਹੜੀ ਮੂਵੀ ਆਈ ਹੈ, ਉਹ ਤੋਂ ਬਾਅਦ ਇੰਨੇ ਵੱਡੇ ਬਜਟ ਦੇ ਵਿੱਚ ਪੰਜਾਬ ਦੀ ਜਾਂ ਸਾਡੀ ਪੰਜਾਬੀ ਇੰਡਸਟਰੀ ਦੀ ਪਹਿਲੀ ਵੈਬ ਸੀਰੀਜ਼ ਹੋਊਗੀ ਜਿਹੜੀ ਥ੍ਰੀ ਡੀ ਦੇ ਵਿੱਚ ਹੋਣੀ ਹੈ, ਅਤੇ ਬਹੁਤ ਲਗਨ ਨਾਲ, ਮਿਹਨਤ ਨਾਲ ਬਣ ਰਹੀ ਹੈ।
ਜੀ। ਸੋ ਤੁਹਾਡੇ ਬਹੁਤ ਸਾਰੇ ਫੈਨਸ ਹੈਗੇ ਨੇ, ਜਦ ਤੱਕ ਤੁਸੀਂ ਦੋ ਲਾਈਨਾਂ ਨਹੀਂ ਸੁਣਾਓਗੇ ਤਾਂ ਤੱਕ ਇੰਟਰਵਿਊ ਅਧੂਰਾ ਰਹਿ ਜਾਂਦਾ ਹੈ।
ਕੀ ਸੁਣਨਾ ਬੋਲੋ?
ਜੋ ਤੁਸੀਂ ਸੁਣਾਓਗੇ।
ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ, ਕਰਤਾ ਦਿਲ ਤੇਰੇ ਨਾਵੇਂ ਸੱਜਣਾ ਐਤਬਾਰ ਦੀ ਗੱਲ ਐ, ਤੇਰੇ ਤੇ ਹੱਕ ਸਮਝਦੇ ਨਾ ਕਿ ਹੰਕਾਰ ਦੀ ਗੱਲ ਐ, ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ।
ਕਿੰਨਾ ਵਧੀਆ ਪ੍ਰੋਗਰਾਮ ਪੇਸ਼ ਕੀਤਾ ਆਪਣੇ ਕੋਲੇ, ਆਪਾਂ ਦੇਖਦੇ ਹੀ ਹਾਂ। ਇਹ ਜਿਹੜੀਆਂ ਆਪਣਾ ਜਿਹੜਾ Ludhiana, ਇਹ ਇੰਡਸਟਰੀ ਦੀ ਹੱਬ ਆ। ਇੱਥੋਂ ਜਿਹੜੇ ਸਰਟੀਫਿਕੇਟ ਮਿਲਣੇ, ਮੈਂ ਉਸ ਬੇਟੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਾਂ ਬਾਹਰ ਦੇ ਨੂੰ ਛੱਡ ਕੇ ਇੱਥੇ ਹੀ ਆਪਾਂ ਇਹ ਪ੍ਰੋਗਰਾਮ ਜਿੰਨੇ ਬੜੇ ਬੜੇ ਸ਼ਹਿਰਾਂ 'ਚ ਕਰ ਸਕਦੇ ਹਾਂ। ਅਤੇ ਬਹੁਤ ਵਧੀਆ ਕਲਾਰਾ ਇੰਟਰਨੈਸ਼ਨਲ ਬਾਹਰਲੀ ਕੰਪਨੀ ਆ, ਬੜਾ ਨਾਮ ਆ ਇਹਨਾਂ ਦਾ, ਅਤੇ ਵੀ ਤੁਸੀਂ ਇੱਥੇ ਜ਼ਿਆਦਾ ਤੋਂ ਜ਼ਿਆਦਾ ਮੈਂ ਕਹਿੰਦਾ ਵੀ ਕੰਮ ਵੱਲ ਧਿਆਨ ਦੇਣ।
ਸੰਗੋਵਾਲ ਸਾਹਿਬ, ਆਪਾਂ ਗੱਲ ਕਰੀਏ ਤਾਂ ਜਿਹੜੇ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਇੱਕ ਯੂ ਟਰਨ ਮਾਰਿਆ, ਉਹਨਾਂ ਦਾ ਇਹ ਕਹਿਣਾ ਕਿ ਜਿਹੜੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਭਾਵੇਂ ਰਾਜੋਆਣਾ ਸਾਹਿਬ ਹੋਣ ਜਾਂ ਹੋਰ ਕੋਈ ਬੰਦੀ ਸਿੰਘ ਹੋਣ, ਉਹਨਾਂ ਦਾ ਮੈਂ ਜਿਹੜਾ ਹੁਣ ਵਿਰੋਧ ਨਹੀਂ ਕਰਾਂਗਾ ਕਿਉਂਕਿ ਹੁਣ ਮੇਰਾ ਅੱਗੇ ਵਧਣ ਦਾ ਸਮਾਂ। ਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਉਹੀ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਪਹਿਲਾਂ ਵਿਰੋਧ ਕਰਦੇ ਹੁੰਦੇ ਸੀ।
ਦੇਖੋ ਜੀ, ਇਹ ਦਲ ਬਦਲੂਆਂ ਦਾ ਲੋਕਾਂ ਨੇ ਇਹਨੂੰ ਦਿਖਾਤਾ ਰਾਹ, ਅਤੇ ਇਹਨਾਂ ਨੂੰ ਜੋ ਇਹ ਮਰਜ਼ੀ ਕਰੀ ਜਾਣ।
ਜੀ।
ਬੀਜੇਪੀ ਆ ਜਿਹੜੀ, ਜੇ ਪੰਜਾਬ ਦੇ ਵਿੱਚ ਪੈਰ ਪਸਾਰੂਗੀ ਤਾਂ ਲੋਕਾਂ ਨੂੰ ਬੜਾ ਇਹਦੇ ਬਾਰੇ ਸੋਚਣਾ ਪਊਗਾ। ਇਹ ਨਫ਼ਰਤ ਦੀ ਰਾਜਨੀਤੀ ਕਰਨ ਵਾਲੇ ਲੋਕ ਨੇ ਇਹ। ਮੈਂ ਤੁਹਾਡੇ ਜ਼ਰੀਏ ਇਹੀ ਕਹੂੰ ਵੀ ਇਹਨਾਂ ਵੱਲ ਲੋਕਾਂ ਨੂੰ ਜਮਾਂ ਹੀ ਤਵੱਜੋ ਨਹੀਂ ਦੇਣੀ ਚਾਹੀਦੀ, ਵੀ ਜਿੰਨਾ ਇਹਨਾਂ ਤੋਂ ਬਚ ਸਕਦੇ ਹਾਂ, ਜੇ ਆਪਣਾ ਭਾਈਚਾਰਾ ਆਪਾਂ ਪੰਜਾਬ 'ਚ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਤਾਂ ਬੀਜੇਪੀ ਤੋਂ ਆਪਾਂ ਨੂੰ ਨਕਾਰਾ ਕਰਨਾ ਪਊਗਾ।
ਤੇ ਸੰਗੋਵਾਲ ਸਾਹਿਬ, ਆਪਾਂ ਗੱਲ ਕਰੀਏ ਬੁੱਢੇ ਦਰਿਆ ਨੂੰ ਲੈ ਕੇ ਜਿਹੜੀ ਚਿੰਤਾ ਕਾਫੀ ਵੱਧਦੀ ਜਾ ਰਹੀ ਹੈ, ਇੱਕ ਬਰਸਾਤ ਨਾਲ ਜਿਹੜਾ ਪਾਣੀ ਸਤਰ ਵੀ ਵਧਿਆ, ਅੱਗੋਂ ਸੋਣ ਭਾਦੋ ਵੀ ਆ ਰਿਹਾ, ਕਾਫੀ ਦਿੱਕਤ ਆਉਂਦੀ, ਉਹਨੂੰ ਲੈ ਕੇ ਜਿਹੜੇ ਅਫਸਰ ਸਾਹਿਬਾਨ ਨੇ ਪਹੁੰਚੇ ਸਰ, ਕਿਸ ਤਰੀਕੇ ਜਿਹੜੇ ਅਰੇਂਜ ਕੀਤੇ ਜਾ ਰਹੇ ਜੀ, ਕਿਉਂਕਿ ਕਾਫੀ ਵੱਡੀ ਸਮੱਸਿਆ।
ਅਸੀਂ ਥੋੜ੍ਹੇ ਦਿਨਾਂ ਤੱਕ ਇਸੇ ਸੰਬੰਧ 'ਚ ਮੀਟਿੰਗ ਕਰਨੀ ਆ, ਕਿਉਂਕਿ ਹੁਣ ਸਾਉਣ ਦਾ ਮਹੀਨਾ ਤੇ ਮੌਨਸੂਨ ਆ ਰਹੇ ਨੇ।
ਜੀ।
ਇਹਦੇ ਸੰਬੰਧ ਦੇ ਵਿੱਚ ਬੁੱਢੇ ਨਾਲੇ ਨੂੰ ਆਪਣੀ ਆਮ ਆਦਮੀ ਪਾਰਟੀ ਨੇ ਵੀ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਵੀ, ਅਸੀਂ ਬੁੱਢਾ ਨਾਲੇ ਨੂੰ ਅੱਜ ਤੋਂ ਆਪਾਂ ਚਾਲੀ ਸਾਲ ਪਹਿਲਾਂ ਲੋਕ ਇੱਥੇ ਨਹਾਉਂਦੇ ਸੀ, ਪਾਣੀ ਪੀਂਦੇ ਵੀ ਸੀ।
ਹੂੰ
ਇੰਡਸਟਰੀ ਦਾ ਪਾਣੀ ਵੀ ਇਹਦੇ 'ਚ ਬਹੁਤ ਪੋਲੂਸ਼ਨ ਹੋ ਰਿਹਾ। ਉਹਨਾਂ ਇੰਡਸਟਰੀ ਵਾਲਿਆਂ ਨਾਲ ਵੀ ਸਾਡੀਆਂ ਮੀਟਿੰਗਾਂ ਚੱਲਦੀਆਂ ਨੇ ਵੀ ਤੁਸੀਂ ਇੱਥੇ ਟਰੀਟਮੈਂਟ ਪਲਾਂਟ ਅੰਦਰ ਹੀ ਲਗਾਓ। ਆਪਾਂ ਇਸ ਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਹੀ ਇੰਡਸਟਰੀ ਵਾਲਿਆਂ ਨੂੰ ਵੀ ਨਾਲ ਰਲਣਾ ਪੈਣਾ ਅਤੇ ਸਾਨੂੰ ਸਾਰੇ ਜਿਹੜੇ ਅਸੀਂ ਵੀ ਹੈਗੇ ਹਾਂ ਐਮ ਐਲ ਏ, ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਆਪਾਂ ਇਹਨੂੰ ਦੂਸ਼ਿਤ ਨਾ ਕਰੀਏ, ਕਿਉਂਕਿ ਪਾਣੀ ਪੀਣ ਵਾਲਾ ਬਚਾਉਣਾ, ਜੇ ਆਪਾਂ ਬਚਾਂਗੇ ਤਾਂ ਹੀ ਆਪਣਾ ਪਾਣੀ ਨੂੰ ਬਚਾਵਾਂਗੇ ਤਾਂ ਹੀ ਬਚਾਂਗੇ।
ਸੰਗੋਵਾਲ ਸਾਹਿਬ, ਕਾਰਨ ਕੀ ਹੋਏ ਜਿਹੜੀ ਤੁਹਾਡੀ ਆਮ ਪਾਰਟੀ ਹੈ ਬੜੀ ਬਾਨਵੇਂ ਸੀਟਾਂ ਲੈ ਕੇ ਆਏ ਸੀ ਤੇ ਲੇਕਿਨ ਲੱਗਦਾ ਵੀ ਇਸ ਵਾਰ ਜਿਹੜੀ ਪੰਜਾਬ 'ਚ ਤੀਜੇ ਨੰਬਰ ਤੇ ਰਹੀ ਹੈ, ਕਿ ਕਾਰਨ ਕੀ ਰਿਹਾ ਲੋਕਾਂ ਦਾ?
ਦੇਖੋ, ਮੈਂ ਦੱਸਦਾ, ਸਾਡੀ ਆਮ ਆਦਮੀ ਪਾਰਟੀ ਤੋਂ, ਤੁਸੀਂ ਵੀ ਆਮ ਆਦਮੀ ਪਾਰਟੀ ਤੋਂ ਹੀ ਹੋ, ਕਿੰਨੇ ਲੋਕ ਖੁਸ਼ ਨੇ, ਕਿੰਨੇ ਵਧੀਆ ਕੰਮ ਕਰਦੇ ਆ। ਲੋਕਾਂ ਨੇ ਸਾਨੂੰ ਨਕਾਰਿਆ ਨਹੀਂ, ਲੋਕਾਂ ਨੇ ਸਾਨੂੰ ਜਿਤਾਇਆ ਵੀ ਤੁਸੀਂ ਦੇਖੋ ਜਿਹੜੇ ਸਾਡੇ ਨਾਲ ਵਾਅਦੇ ਕਰੇ ਨੇ, ਇੱਕ ਇੱਕ ਵਾਅਦਾ ਪੂਰਾ ਕਰ ਰਹੇ ਹਾਂ ਅਸੀਂ। ਬਿਜਲੀ ਦਾ ਪਹਿਲਾਂ ਕਰਿਆ, ਹੁਣ ਬੀਬੀਆਂ ਦਾ, ਸਾਡੀਆਂ ਭੈਣਾਂ ਦਾ ਇੱਕ ਇੱਕ ਹਜ਼ਾਰ ਰੁਪਈਆ ਵਾਲਾ ਉਹ ਵੀ ਮਿਲੇ ਦੇ ਬਹੁਤ ਜਲਦੀ ਹੋ ਜਾਣਾ। ਲੋਕ ਸਾਡੇ ਆਮ ਆਦਮੀ ਪਾਰਟੀ ਤੋਂ ਬਹੁਤ ਪਿਆਰ ਕਰਦੇ ਆ, ਆਹ ਵੀ ਸਾਡਾ ਕੰਮ ਕਰੋ, ਆਹ ਵੀ ਕਰੋ। ਹੁਣ ਪਝੱਤਰ ਸਾਲ ਦੇ ਵਿੱਚ ਇਹਨਾਂ ਨੇ ਇੱਕ ਵੀ ਕੰਮ ਦਿਖਾ ਦੇਣ। ਆਪਾਂ ਆਮ ਆਦਮੀ ਪਾਰਟੀ ਵਾਲੇ ਦਿਨੋਂ ਰਾਤ ਵਿੱਚ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਆ। ਕੋਈ ਗੱਲ ਨਹੀਂ ਆ, ਤੁਸੀਂ ਅੱਗੇ ਚੋਣਾਂ ਆਉਣੀਆਂ ਹੀ ਨੇ, ਲੋਕ ਮਹਿਸੂਸ ਕਰਦੇ ਆ ਵੀ ਅਸੀਂ ਸਾਡੇ ਤੇ ਗਲਤੀ ਹੋਈ ਆ। ਆਮ ਆਦਮੀ ਪਾਰਟੀ ਨੂੰ ਹੀ ਲੋਕ ਵੋਟਾਂ ਪਾਉਣਗੇ, ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣੂਗਾ, ਆਮ ਆਦਮੀ ਪਾਰਟੀ ਦੇ ਪਿੰਡਾਂ 'ਚ ਪੰਜ ਸਰਪੰਚ ਬਣਨਗੇ।
ਐਮਸੀਐਲ ਦੇ ਇਲੈਕਸ਼ਨ ਵੀ ਆ ਰਹੇ, ਲੱਗਦਾ ਉਮੀਦ ਹੈਗੀ ਹੈ?
ਅੱਛਾ, ਜਿਮਨੀ ਚੋਣ ਜਿਮਨੀ ਇੱਕ ਮਿੰਟ ਆਊਟ, ਜਿਮਨੀ ਚੋਣਾਂ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਜਿਮਨੀ ਚੋਣਾਂ ਤਿਆਰ ਨੇ ਸਿਰ ਤੇ ਨੇ?
ਆ ਤੁਹਾਡੇ ਸਾਹਮਣੇ ਹੁਣ ਜਲੰਧਰ 'ਚ ਜਿਹੜੀ ਲੜਨੀ ਆ, ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਜਿੱਤੂਗੀ।
ਹੂੰ ਹੂੰ
ਉਹ ਲੋਕ ਸਾਡੇ ਨਾਲ ਆ, ਉਹਨਾਂ ਨੇ ਸਾਨੂੰ ਦੱਸਿਆ ਹੀ ਆ ਵੀ ਜਿਵੇਂ ਅਸੀਂ ਕਹਿੰਦੇ ਆ ਲੋਕ, ਅਸੀਂ ਲੋਕਾਂ ਦੇ ਨਾਲ ਆ, ਲੋਕਾਂ 'ਚ ਵਿਚਰਨ ਵਾਲੇ ਲੋਕ ਆ, ਲੋਕ ਸਾਨੂੰ ਪਿਆਰ ਕਰਦੇ ਆ।
ਤੇ ਜਿਹੜੇ ਪਹਿਲੇ ਕੈਂਡੀਡੇਟ ਤੇ ਆਪ ਤੁਹਾਡੇ ਆਮ ਪਾਰਟੀ ਦੇ ਐਮਐਲਏ, ਉਹ ਕਹਿੰਦੇ ਮੇਰਾ ਤੇ ਹਜੇ ਤੱਕ ਅਸਤੀਫਾ ਨਹੀਂ ਮਨਜ਼ੂਰ ਕੀਤਾ।
ਕੌਣ ਕਹਿੰਦਾ?
ਜਿਹੜੇ ਐਮਐਲਏ ਜਲੰਧਰ ਦੇ ਨੇ ਆਮ ਪਾਰਟੀ ਦੇ।
ਉਹਦਾ ਤਾਂ ਮਨਜ਼ੂਰ ਹੋ ਚੁੱਕਿਆ, ਉਹਦਾ ਤਾਂ ਰਾਹ ਦਿਖਾਤਾ ਉਹਨੂੰ। ਹੁਣ ਦੇਖੋ ਵੀ ਬੀਜੇਪੀ ਵਾਲੇ ਦੋ ਹੀ ਉਹ ਆਪਸ ਵਿੱਚ ਲੜੀ ਸੀ ਚੋਣ, ਹੁਣ ਉਹਨਾਂ ਨੂੰ ਦੇਖੋ ਵੀ ਕਿਹਨੂੰ ਟਿਕਟ ਦਿੰਦੇ ਨੇ ਉਹ। ਉਹਨਾਂ ਨੇ ਆਪਸ ਵਿੱਚ ਹੀ ਲੜ ਲੜ ਮਰਨਾ ਆ। ਤੁਹਾਡੇ ਕੋਲ ਹੀ ਆ, ਆ ਦੇਖ ਲਿਓ ਦੋ ਚਾਰ ਦਸ ਦਿਨ ਨੂੰ।
ਅੱਛਾ ਸਰ, ਜਿੱਦਾਂ ਦੀਆਂ ਸਹੂਲਤਾਂ ਦਿੱਤੀਆਂ ਸੀ, ਰਾਸ਼ਨ ਕਾਰਡ ਦੀਆਂ ਦਿੱਤੀਆਂ ਸੀ, ਬਿਜਲੀ ਦੇ ਬਿੱਲ ਦੇ ਦਿੱਤੇ, ਲੱਗਦਾ ਵੀ ਪੰਜਾਬ ਨੇ ਵੀ ਇਹ ਅਹਿਸਾਨ ਨਹੀਂ ਵਾਪਸ
ਨਹੀਂ ਨਹੀਂ, ਲੋਕ ਅਹਿਸਾਨ ਨਹੀਂ, ਇਹ ਅਸੀਂ ਅਹਿਸਾਨ ਥੋੜ੍ਹੀ ਕਰ ਰਹੇ ਹਾਂ ਲੋਕਾਂ ਤੇ, ਇਹ ਸਾਡਾ ਫਰਜ਼ ਸੀ। ਅਸੀਂ ਮੈਂ ਕਿਹਾ ਸੀ ਵੀ ਘਰ ਘਰ ਬਿਜਲੀ ਆ ਚੌਵੀ ਘੰਟੇ ਦੇਵਾਂਗੇ ਔਰ ਫ੍ਰੀ ਦੇਵਾਂਗੇ, ਦੇ ਵੀ ਰਹੇ ਹਾਂ। ਲੋਕਾਂ ਦੇ ਘੱਟੋ ਘੱਟ ਗਰੀਬ ਲੋਕਾਂ ਦੇ ਪੰਜ ਤੋਂ ਛੇ ਹਜ਼ਾਰ ਹਰੇਕ ਪਰਿਵਾਰ ਦਾ ਬਚਣ ਲੱਗ ਗਿਆ। ਮੇਰਾ ਵੀ ਮੀਟਰ ਲੱਗਿਆ, ਮੇਰੇ ਦੋ, ਮੈਨੂੰ ਜ਼ੀਰੋ ਬਿੱਲ ਆਉਂਦਾ। ਇਸ ਕਰਕੇ ਲੋਕ ਖੁਸ਼ ਨੇ ਆਮ ਆਦਮੀ ਪਾਰਟੀ ਤੋਂ। ਇਹਨਾਂ ਨੇ ਕੀ ਕੀਤਾ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਸਾਡੇ ਵੀ ਮੀਟਰ।